ਅ, ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਹ ਚ ਡੀਜੀਪੀ ਸਾਹਿਬ ਤੇ ਸਾਡੇ ਸਾਡੇ ਸੀਨੀਅਰ ਅਫਸਰ ਦੇ ਸਖਤ ਹੁਕਮ ਨੇ ਵੀ ਇਹਨਾਂ ਦੇ ਉੱਪਰ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਜਿਹੜੇ ਨਸ਼ਾ ਵੇਚਣ ਵੇਚਦੇ ਨੇ ਜਾਂ ਨਸ਼ਾ ਵੇਚਣ 'ਚ ਮਦਦ ਕਰਦੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਉਹਦੇ 'ਚ ਕਾਮਯਾਬੀ ਹਾਸਲ ਕਰਦੇ ਹੋਏ ਕੱਲ ਖਰੜ ਪੁਲਿਸ ਨੇ, ਡੀਐਸਪੀ ਖਰੜ, ਐਸਐਚਓ ਸਿਟੀ ਖਰੜ ਨੇ ਇੱਕ ਬੜੀ ਵ- ਸਫਲਤਾ ਹਾਸਲ ਕੀਤੀ। ਇਹਨਾਂ ਨੇ ਇੱਕ ਮੁਕੱਦਮਾ ਨੰਬਰ ਤਿੰਨ ਸੌ ਚੁਰਾਸੀ ਪੱਚੀ ਦਸ ਨੂੰ ਦਰਜ ਕੀਤਾ ਸੀਗਾ ਬਾਈ ਐਨਡੀਪੀਐਸ ਐਕਟ ਦਾ, ਜਿਹਦੇ 'ਚ ਇੱਕ ਸੀਮਾ ਲੇਡੀ ਜੋ ਕਿ ਰਹਿੰਦੀ ਹੈ ਬਲਟਾਣੇ, ਉਹਨੂੰ ਐਲਆਈਸੀ ਕਲੋਨੀ ਤੋਂ ਫੜਿਆ ਗਿਆ ਪੰਜ- ਪਚਵੰਜਾ ਗ੍ਰਾਮ ਆਈਸ ਦੇ ਨਾਲ। ਆਈਸ ਇੱਕ ਬੜਾ ਸੋਫਿਸਟੀਕੇਟਿਡ ਡਰੱਗ ਹੈ, ਜਿਹੜਾ ਅੱਜ ਕੱਲ੍ਹ ਬੜਾ ਮਤਲਬ ਚੱਲ ਰਿਹਾ ਲੋਕਾਂ 'ਚ, ਬੜਾ ਟ੍ਰੈਂਡਿੰਗ ਹੈ ਤੇ ਬੜਾ ਸੋਫਿਸਟੀਕੇਟਿਡ ਡਰੱਗ ਹੈ। ਇਹ ਪਚਵੰਜਾ ਗ੍ਰਾਮ ਉਹਦੇ ਕੋਲੋਂ ਰਿਕਵਰੀ ਕਰਕੇ ਬਾਅਦ 'ਚ ਉਹਦਾ ਰਿਮਾਂਡ ਕਰਕੇ, ਉਹਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ, ਹਿਊਮਨ ਇੰਟਰ ਡਿਵੈਲਪ ਕਰਦੇ ਹੋਏ ਡੀਐਸਪੀ ਖਰੜ ਨੇ ਲੀਡ ਕੀਤਾ ਤੇ ਐਸਐਚਓ ਸਿਟੀ ਖਰੜ ਨੇ ਇਸ ਆਪਰੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਅ, ਜਿਹੜਾ ਮੇਨ ਦਿੱਲੀ ਦਾ ਸਪਲਾਇਰ ਸੀਗਾ ਇਹਦਾ, ਜਿਹਦਾ ਨਾਮ ਹੈਗਾ ਕਿੰਗਸਲੇ ਚਿਨੋ, ਚੰਦਰ ਵਿਹਾਰ ਦਿੱਲੀ ਤੋਂ, ਨਿਊ ਦਿੱਲੀ ਤੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਕੋਲੋਂ ਵੀ ਅੱਗੇ ਸੌ ਗ੍ਰਾਮ ਆਈਸ ਦੀ ਬਰਾਮਦਗੀ ਕੀਤੀ ਗਈ। ਉਹਦੀ ਬਰਾਮਦਗੀ ਦੌਰਾਨ ਇਹ ਪਤਾ ਲੱਗਿਆ ਵੀ ਇਹਨਾਂ ਦੀ ਜਿਹੜੀ ਪਹਿਲੀ ਪੁੱਛਗਿੱਛ, ਮੁੱਢਲੀ ਪੁੱਛਗਿੱਛ 'ਚ ਇਹ ਪਤਾ ਲੱਗਿਆ ਹੈ ਵੀ ਹਾਂ ਵੀ ਜਿਹੜੀ ਲੇਡੀ ਹੈ ਸੀਮਾ, ਇਹ ਬ- ਇੱਥੇ ਅ, ਪ- ਪਿਛੋਕੜ ਤੇ ਇਹਦਾ ਫਿਰੋਜ਼ਪੁਰ ਦਾ, ਉੱਧਰ ਦੀ ਰਹਿਣ ਵਾਲੀ ਹੈ। ਇਹਦੇ ਤੇ ਤਿੰਨ ਮੁਕੱਦਮੇ, ਮੁਕੱਦਮਾ ਨੰਬਰ ਪਚਾਸੀ ਦੋ ਹਜ਼ਾਰ ਬਾਈ ਦਾ, ਮੁਕੱਦਮਾ ਨੰਬਰ ਇੱਕ ਸੌ ਦਸ ਦੋ ਹਜ਼ਾਰ ਬਾਈ, ਮੁਕੱਦਮਾ ਨੰਬਰ ਇੱਕ ਸੌ ਛਿਆਹਠ ਦੋ ਹਜ਼ਾਰ ਤੇਈ, ਸਾਰੇ ਦੇ ਸਾਰੇ ਐਨਡੀਪੀਐਸ ਐਕਟ ਦੇ, ਉਹ ਵੀ ਨਸ਼ੀਲੇ ਪਦਾਰਥਾਂ ਦੇ ਦਰਜ ਹੈ ਵੀ ਇਹ ਹੈਬਿਚੁਅਲ ਹੈਗੇ। ਇਹਦਾ ਹਸਬੈਂਡ ਵੀ ਪਹਿਲੋਂ ਜੇਲ੍ਹ 'ਚ ਹੀ ਹੈ ਨਸ਼ੇ ਦੇ ਕੇਸਾਂ 'ਚ। ਤੇ ਜਿਹੜਾ ਦੂਸਰਾ ਦੋਸ਼ੀ, ਜਿਹੜਾ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ 'ਚ ਫੜਿਆ ਗਿਆ ਦਿੱਲੀ ਤੋਂ, ਜਿਹੜਾ ਇੰਟਰਸਟੇਟ ਗੈਂਗ ਸੀਗਾ, ਉਹਦੇ ਵਿੱਚ ਵੀ ਉਹਦੇ ਤੇ ਵੀ ਦੋ ਸੌ ਅੱਸੀ ਬਟਾ ਦੋ ਸੌ ਇਕਤਾਲੀ ਮੁਕੱਦਮਾ ਐਨਸੀਬੀ ਦਾ ਐਨਡੀਪੀਐਸ ਐਕਟ ਦਾ ਦਰਜ ਹੈ। ਇਹਦੇ 'ਚ ਜਿਹੜੇ ਵੀ ਸਾਡੇ ਕੋਲ ਅੱਗੇ ਹੋਰ ਫਰਦਰ ਲਿੰਕਸ ਆਏ ਸੀਗੇ, ਉਹਦੇ ਤੇ ਵੀ ਕਾਰਵਾਈ ਕਰਦੇ ਹੋਏ ਜਿਹੜੇ ਸ- ਅੱਗੇ ਇਹਨਾਂ ਦੇ ਯੂਜ਼ ਯੂਜ਼ ਇਹਨਾਂ ਤੋਂ ਜਿਹੜੇ ਸਪਲਾਈ, ਜਿਨ੍ਹਾਂ ਨੇ ਸਪਲਾਈ ਕਰ ਰਹੇ ਸੀਗੇ, ਜਿਹੜੇ ਇਹਨਾਂ ਦੇ ਨਾਲ ਲਿੰਕ ਸੀਗੇ, ਉਹਨਾਂ ਦੇ ਵਿੱਚ ਜਿਨ੍ਹਾਂ ਤੇ ਕਾਰਵਾਈ ਦੀ ਲੋੜ ਸੀ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਤੇ ਜਿਨ੍ਹਾਂ ਨੂੰ ਦਾਖਲ ਕਰਾਉਣ ਦੀ ਲੋੜ ਸੀ ਉਹਨਾਂ ਨੂੰ ਦਾਖਲ ਵੀ ਕਰਾਇਆ ਗਿਆ ਹੈ। Thank you.
ਤੇ ਸਰ, ਇਹ ਜਿਹੜੇ ਜਿਹੜੇ ਦੋਵੇਂ ਵਿਅਕਤੀ ਫੜੇ ਨੇ, ਇਹ ਦੋਵੇਂ ਸਪਲਾਇਰ ਸੀਗੇ ਪੰਜਾਬ ਦੇ ਵਿੱਚ ਕਿ ਇਕੱਲੀ ਕੁੜੀ ਸਪਲਾਈ ਦੇਣਾ?
ਲੇਡੀ ਸਪਲਾਈ ਪੰਜਾਬ 'ਚ ਕਰ ਰਹੀ ਸੀਗੀ, ਜਿਹੜਾ ਕਿੰਗਸਲੇ ਹੈ, ਜਿਹੜਾ ਕਿ ਨੀਗਰੋ ਹੈ, ਬਾਹਰ ਮਤਲਬ ਫੋਰਨ ਬੇਸ ਨਹੀਂ।
ਅੱਛਾ, ਇੰਡੀਅਨ ਨਹੀਂ, ਬਾਹਰਲਾ ਹੈ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ, ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।